ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਸ਼ਰਟ ਦੀ ਬਾਂਹ ਜਿਹੜੀ ਆ ਉਹਨੂੰ ਮੋਢੇ ਦੇ ਨਾਲ ਕਿਸ ਤਰ੍ਹਾਂ ਆਪਾਂ ਅਟੈਚ ਕਰਨਾ, ਠੀਕ ਆ। ਤੇ ਜੇ ਤਾਂ ਤੁਸੀਂ ਬੈਕ ਵੱਡਾ ਰੱਖਦੇ ਜੇ ਤੇ ਫਿਰ ਕਿਸ ਤਰੀਕੇ ਨਾਲ ਬਾਂਹ ਨੂੰ ਆਪਾਂ ਮੋਢੇ ਦੇ ਵਿੱਚ ਜੋੜਨਾ ਵਾ, ਤੇ ਜੇ ਤੁਸੀਂ ਬਰਾਬਰ ਦਾ ਹੀ ਰੱਖਦੇ ਜੇ ਤੇ ਫਿਰ ਕਿਸ ਤਰੀਕੇ ਦੇ ਨਾਲ ਆਪਾਂ ਬਾਂਹ ਜਿਹੜੀ ਆ ਉਹ ਮੋਢੇ ਦੇ ਵਿੱਚ ਅਟੈਚ ਕਰਨੀ ਆ, ਯਾਨੀ ਕਿ ਜੋੜਨੀ ਆ। ਬੈਕ ਵੱਡਾ ਮੈਂ ਅਸ ਮਤਲਬ ਸ਼ਰਟ ਦੀ ਗੱਲ ਕਰਦੀ, ਕਈ ਕਈਆਂ ਦਾ ਆਪਾਂ ਜਿਵੇਂ ਬੈਕ ਜਿਹੜਾ ਵਾ, ਆ ਵੇਖੋ ਜਿਵੇਂ ਆਪਣਾ ਆਹ ਫਰੰਟ ਆ ਜਿਹ 'ਚ ਆਪਾਂ ਟਿਕਣ ਲਾਇਆ ਵਾ, ਆਹ ਵਾਲਾ ਜਿਹੜਾ ਆਪਣੀ ਬੈਕ ਸਾਈਡ ਆ। ਕਿਸੇ ਕਈਆਂ ਸੂਟਾਂ ਦੇ ਵਿੱਚ ਆਪਾਂ ਬੈਕ ਜਿਹੜਾ ਉਹ ਵੱਡਾ ਰੱਖਦੇ, ਜਿਨ੍ਹਾਂ ਦਾ ਗਲਾ ਪਿੱਛੇ ਨੂੰ ਜਾਂਦਾ, ਉਹਨਾਂ ਉਹਨਾਂ ਵਾਸਤੇ ਹੁੰਦਾ ਕਿ ਆਪਾਂ ਬੈਕ ਥੋੜ੍ਹਾ ਅੱਧਾ ਇੰਚ ਪੌਣਾ ਇੰਚ ਜਿਹੜਾ ਉਹ ਵੱਡਾ ਰੱਖ ਲੈਂਦੇ। ਉਹਨਾਂ ਦੀ ਬਾਂਹ ਜਿਹੜੀ ਆ ਉਹ ਕਿਸ ਤਰੀਕੇ ਨਾਲ ਲਾਉਣੀ ਆ ਤੇ ਜਿਹੜੇ ਆਪਾਂ ਬਰਾਬਰ ਰੱਖਿਆ ਹੁੰਦਾ ਉਹ ਕਿਸ ਤਰੀਕੇ ਨਾਲ ਲਾਉਣੀ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇ ਤੁਸੀਂ ਕੀਤਾ ਹੋਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਚਲੋ ਵੀਡੀਓ ਕਰਦੇ ਹਾਂ ਸ਼ੁਰੂ। ਸ਼ਰਟ ਦੀ ਜਿਹੜੀ ਉਹ ਉਲਟੀ ਸਾਈਡ ਆ, ਯਾਨੀ ਕਿ ਪੁੱਠਾ ਬੰਨਾ ਵਾ, ਤੇ ਬਾਂਹ ਦਾ ਜਿਹੜਾ ਵਾ ਉਹ ਸਿੱਧਾ ਬੰਨਾ ਵਾ, ਠੀਕ ਆ। ਤੇ ਕਾਟ ਵਾਲੇ ਬੰਨੇ ਜਿਹੜੀ ਇਹ ਕਾਟ ਆ ਆਪਣੀ ਆਉਣੀ ਚਾਹੀਦੀ ਆ। ਵੇਖੋ ਜਿਸ ਤਰ੍ਹਾਂ ਇਹ ਆ ਆਪਣੀ ਸ਼ਰਟ ਵਾ, ਇਹਦੀ ਆਹ ਵਾਲੀ ਸਾਈਡ ਤੇ ਵੇਖੋ ਅਗਲੀ ਫਰੰਟ ਵਾਲੀ ਇਹ ਕਾਟ ਆ, ਜਿਹੜੀ ਇਹ ਬੈਕ ਬਾਂਹ ਬਾਜੂ ਆ ਇਹਦੀ ਵੀ ਆ ਇੱਧਰਲੀ ਬੰਨੇ ਇਸ ਤਰ੍ਹਾਂ ਆਪਸ ਵਿੱਚ ਇਹ ਇਸ ਸਾਈਡ ਤੇ ਦੋਵੇਂ ਚੀਜ਼ਾਂ ਜਿਹੜੀਆਂ ਇਹ ਆਉਣੀਆਂ ਚਾਹੀਦੀਆਂ। ਲਾਈਨਿੰਗ ਵਾਲੇ ਸੂਟ ਦੇ ਵਿੱਚ ਤੁਸੀਂ ਆਹ ਵਾਲੀ ਜਿਹੜੀ ਸਿਲਾਈ ਆ ਇਹ ਕਰ ਲੈਣੀ ਆ, ਯਾਨੀ ਕਿ ਲਾਈਨਿੰਗ ਨੂੰ ਮੋਢੇ ਦੇ ਨਾਲ ਇਸ ਤਰ੍ਹਾਂ ਸਿਲਾਈ ਲਾ ਕੇ ਜੋੜ ਲੈਣਾ ਵਾ, ਠੀਕ ਆ। ਬਾਂਹ ਦੀ ਵੀ ਮੈਂ ਇਸੇ ਤਰੀਕੇ ਨਾਲ ਸਿਲਾਈ ਕੀਤੀ ਹੋਈ ਆ, ਵੇਖੋ ਸਾਰੀ ਲਾਈਨਿੰਗ ਜਿਹੜੀ ਆ ਉਹ ਜੋੜੀ ਹੋਈ ਆ ਬਾਂਹ ਦੇ ਨਾਲ, ਠੀਕ ਆ। ਤੇ ਹੁਣ ਆਪਾਂ ਫਿਰ ਕੀ ਕਰਨਾ, ਇਹਨੂੰ ਬਾ ਇਹ ਇਸ ਤਰ੍ਹਾਂ ਕਰਕੇ ਸੈਂਟਰ ਤੇ ਇੱਕ ਇੱਦਾਂ ਨਿਸ਼ਾਨ ਲਾ ਲੈਣਾ, ਨੋਕ ਲਾ ਲੈਣੀ ਆ। ਦੇਖੋ ਕੱਟ ਲਾਇਆ ਮੈਂ, ਇਸ ਤਰ੍ਹਾਂ ਤੁਸੀਂ ਨਿਸ਼ਾਨੀ ਲਾ ਲਓ। ਮੇਰੇ ਹੱਥ ਜਿਹੜੀ ਆ ਸਕਿਨ ਮੇਰੀ ਖਰਾਬ ਹੋਈ ਆ ਥੋੜ੍ਹੀ ਜਿਹੀ, ਉਹਦਾ ਕਰਕੇ ਹੱਥਾਂ ਦੇ ਵਿੱਚ ਮੁਸ਼ਕਲ ਆਉਣ ਡਈ ਆ। ਤੇ ਆ ਵੇਖੋ ਆਪਾਂ ਕੱਟ ਲਾਇਆ ਵਾ, ਤੇ ਇਸੇ ਤਰੀਕੇ ਨਾਲ ਤੁਸੀਂ ਵੀ ਇਹ ਬਾਂਹ ਦਾ ਸੈਂਟਰ ਕਰਕੇ ਇੱਕ ਕੱਟ ਜਿਹੜਾ ਉਹ ਲਾ ਲੈਣਾ ਵਾ, ਤੇ ਇਸ ਤਰੀਕੇ ਨਾਲ ਬਾਅਦ 'ਚ ਸ਼ਰਟ ਦੇ ਵਿੱਚ ਬਾਂਹ ਨੂੰ ਇਸ ਤਰ੍ਹਾਂ ਪਾ ਲੈਣਾ ਵਾ। ਆਹ ਦੇਖੋ, ਤੇ ਉੱਪਰੋਂ ਬਾਂਹ ਜਿਹੜੀ ਆ ਉਹ ਹੇਠਾਂ ਨੂੰ ਲਾਉਣੀ ਸ਼ੁਰੂ ਕਰਨੀ ਆ ਇੱਥੋਂ, ਠੀਕ ਆ। ਆਹ ਜਿਹੜਾ ਆਪਣਾ ਮੋਢੇ ਦਾ ਨਿਸ਼ਾਨ ਆ, ਵੇਖੋ ਜਿੱਥੇ ਆਪਾਂ ਸਿਲਾਈ ਲਾਈ ਮੋਢੇ ਦੀ, ਉਹ ਉੱਧਰੋਂ ਤੇ ਉੱਧਰੋਂ ਆਹ ਜਿਹੜਾ ਕੱਟ ਲਾਇਆ, ਠੀਕ ਆ। ਜੇ ਤੁਸੀਂ ਜਿਹੜੀ ਬੈਕ ਵੱਡੀ ਨਹੀਂ ਰੱਖਦੇ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਕੱਟ ਨੂੰ ਤੇ ਸਿਲਾਈ ਨੂੰ ਆਪਸ ਵਿੱਚ ਮਿਲਾ ਕੇ ਰੱਖਣਾ ਵਾ, ਠੀਕ ਆ। ਜੇ ਤੁਸੀਂ ਬੈਕ ਵੱਡੀ ਰੱਖਦੇ ਜੇ ਫਿਰ ਤੁਸੀਂ ਕੀ ਕਰਨਾ, ਆਹ ਜਿਹੜਾ ਆਪਾਂ ਅੱਧੇ ਇੰਚ ਦਾ ਮਾਰਜਨ ਦਿੱਤਾ ਹੁੰਦਾ ਨਾ, ਇਹਨੂੰ ਇਸ ਤਰੀਕੇ ਨਾਲ ਕਰ ਲੈਣਾ ਬੈਕ ਵਾਲੀ ਸਾਈਡ ਨੂੰ ਪਿਛਲੇ ਬੰਨੇ, ਠੀਕ ਆ। ਜਿਹੜਾ ਆਪਣਾ ਵੇਖੋ ਇੱਧਰ ਆਪਾਂ ਰੇਪ ਲਾਈ ਆ ਇਸ ਸਾਈਡ ਨੂੰ, ਆਹ ਆਪਣਾ ਫਰੰਟ ਆ, ਤੇ ਫਰੰਟ ਤੋਂ ਬੈਕ ਵਾਲੀ ਸਾਈਡ ਨੂੰ ਪਿੱਛੇ ਨੂੰ ਇਹਨੂੰ ਕਰ ਲੈਣਾ ਵਾ, ਠੀਕ ਆ। ਤੇ ਜਿੱਥੇ ਇੱਦਾਂ ਬੈਕ ਨੂੰ ਕਰ ਲੈਣਾ, ਉਹਦੇ ਵਿੱਚ ਆਹ ਜਿਹੜਾ ਕੱਟ ਵਾ ਫਿਰ ਆਪਾਂ ਇੱਥੇ ਰੱਖ ਕੇ ਲਾਉਣਾ ਇੱਥੇ, ਠੀਕ ਆ। ਅੱਧਾ ਇੰਚ ਜਿਹੜਾ ਜਿਵੇਂ ਆਪਣਾ ਅੱਧਾ ਇੰਚ ਆਪਾਂ ਬੈਕ ਵੱਡਾ ਰੱਖਿਆ ਹੁੰਦਾ, ਉਸੇ ਹਿਸਾਬ ਨਾਲ ਅੱਧਾ ਇੰਚ ਜਿਹੜਾ ਵਾ ਇਹਦਾ ਪਿੱਛੇ ਨੂੰ ਕਰਕੇ ਆਪਾਂ ਇਹਨੂੰ ਲਾ ਦੇਣਾ ਬੈਕ ਵਾਲੀ ਸਾਈਡ ਨੂੰ ਕਰਕੇ।
ਆਹ ਤਾਂ ਮੈਂ ਇੱਕ ਮਤਲਬ ਤੁਹਾਨੂੰ ਦੱਸਿਆ ਉਸ ਤਰ੍ਹਾਂ ਹੀ ਵੀ ਮਤਲਬ ਤੁਹਾਨੂੰ ਇਹ ਇੱਦਾਂ ਵੀ ਥੋੜ੍ਹਾ ਜਿਹਾ ਅੰਦਾਜ਼ਾ ਹੋ ਜੇ ਵੀ ਇੱਦਾਂ ਆਪਾਂ ਅੱਧੇ ਇੰਚ ਦਾ ਮਾਰਜਨ ਦਿੰਦੇ ਹਾਂ, ਉਹਦੇ ਹਿਸਾਬ ਨਾਲ ਉਹਦੇ ਬਰਾਬਰ 'ਤੇ ਇਸ ਤਰ੍ਹਾਂ ਕਰਕੇ ਇਹਨੂੰ ਰੱਖ ਲਓ। ਜੇ ਨਹੀਂ ਤਾਂ ਇੱਥੇ ਤੁਸੀਂ ਅੱਧੇ ਇੰਚ ਦੀ ਜਿੰਨਾ ਅੱਧਾ ਜਾਂ ਪੌਣਾ ਇੰਚ ਜਿੰਨਾ ਤੁਸੀਂ ਵੱਧ ਰੱਖਿਆ ਉੱਥੇ ਇੱਕ ਨਿਸ਼ਾਨ ਲਾ ਲਓ ਅਤੇ ਇਹ ਕੱਟ ਵਾਲੇ ਨਿਸ਼ਾਨ ਨੂੰ ਤੁਸੀਂ ਉੱਥੇ ਲਾ ਕੇ ਅਤੇ ਸਾਰੀ ਬਾਂਹ ਨੂੰ ਇਸ ਤਰੀਕੇ ਦੇ ਨਾਲ ਅਟੈਚ ਕਰ ਲਓ, ਠੀਕ ਆ। ਅਤੇ ਜਦੋਂ ਬਾਂਹ ਲਾਉਣ ਤੋਂ ਪਹਿਲਾਂ ਤੁਸੀਂ ਇਹ ਦੇਖ ਲੈਣਾ ਵੀ ਸਾਡਾ ਜਿਹੜਾ ਆਹ ਵਾਲਾ ਚੀਜ਼ ਆ ਬਿਲਕੁਲ, ਆਹ ਵੇਖੋ ਹੁਣ ਮੈਂ ਬਾਂਹ ਸ਼ਰਟ ਦੇ ਵਿੱਚ ਪਾਈ ਆ, ਕੱਟ ਨੂੰ ਕੱਟ ਦੇ ਨਾਲ ਆਹ ਵੇਖੋ ਮੈਂ ਮਿਲਾ ਲਿਆ, ਯਾਨੀ ਕਿ ਕੱਟ ਨੂੰ ਸਿਲਾਈ ਦੇ ਨਾਲ ਮਿਲਾ ਲਿਆ। ਅਤੇ ਆਹ ਵੇਖੋ ਮੇਰੀ ਬਾਂਹ ਜਿਹੜੀ ਆ, ਆਹ ਵੇਖੋ ਪੂਰੀ ਬਰਾਬਰ ਆਉਂਦੀ ਪਈ, ਕੋਈ ਝੋਲ ਨਹੀਂ ਆਉਂਦੀ ਕੋਈ। ਮੈਂ ਜਦੋਂ ਇਹਨੂੰ ਲਾਉਂਗੀ ਇਹਦੀ ਸਿਲਾਈ ਬਿਲਕੁਲ ਵਧੀਆ ਤਰੀਕੇ ਦੇ ਨਾਲ ਲੱਗੂਗੀ। ਹੁਣ ਮੈਂ ਤੁਹਾਨੂੰ ਸਿਲਾਈ ਜਿਹੜੀ ਇਹਦੀ ਲਾ ਕੇ ਦਿਖਾਉਂਦੀ ਆ। ਮੇਰੀ ਸ਼ਰਟ ਦਾ ਜਿਹੜਾ ਬੈਕ ਵੱਡਾ ਨਹੀਂ ਹੈ, ਜੇ ਤੁਹਾਡਾ ਬੈਕ ਵੱਡਾ ਤੇ ਤੁਹਾਨੂੰ ਫੇਰ ਦੱਸਦਾਂ, ਅੱਧਾ ਇੰਚ ਦਾ ਬੈਕ ਵਾਲੀ ਸਾਈਡ ਨੂੰ ਤੁਸੀਂ ਜਿਹੜਾ ਕੱਟ ਵਾਲਾ ਨਿਸ਼ਾਨ ਆ ਉਹਨੂੰ ਲਾ ਕੇ ਤੇ ਸ਼ੁਰੂ ਕਰਨੀ ਆ। ਤੇ ਜਦੋਂ ਵੀ ਤੁਸੀਂ ਬਾਂਹ ਲਾਉਣੀ ਸ਼ੁਰੂ ਕਰਨੀ ਆ, ਤੁਸੀਂ ਹਮੇਸ਼ਾ ਉੱਪਰੋਂ ਹੀ ਲਾਉਣੀ ਆ, ਉੱਪਰ ਸੈਂਟਰ ਕੱਢ ਕੇ ਇੱਥੋਂ ਨਹੀਂ, ਕਸ਼ ਦੇ ਵਿੱਚੋਂ ਮਿਲਾ ਕੇ ਸਿਲਾਈ ਨੂੰ ਸਿਲਾਈ ਦੇ ਨਾਲ ਆਪਾਂ ਨਹੀਂ ਲਾਉਣਾ, ਉੱਪਰੋਂ ਹੀ ਮਿਲਾਉਣਾ। ਇਹ ਕਿਉਂ ਨਹੀਂ ਮਿਲਾਉਣਾ, ਇਹ ਲਾਉਣਾ ਇਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਅਗਾੜੀ ਵੀਡੀਓ ਦੇ ਵਿੱਚ। ਹੁਣ ਆਪਾਂ ਵੇਖੋ ਕੱਟ ਨੂੰ ਸੈਂਟਰ ਨਾਲ ਜਿਹੜੀ ਸਿਲਾਈ ਆ ਉਹਦੇ ਨਾਲ ਆਪਾਂ ਮਿਲਾ ਲਿਆ ਤੇ ਇਸ ਤਰੀਕੇ ਦੇ ਨਾਲ ਮਸ਼ੀਨ ਤੇ ਥੱਲੇ ਰੱਖ ਕੇ ਤੇ ਆਪਾਂ ਇਹਨੂੰ ਅਟੈਚ ਕਰ ਲੈਣਾ, ਠੀਕ ਆ। ਆ ਵੇਖੋ ਇਹਨੂੰ ਇਸ ਤਰ੍ਹਾਂ, ਇਹ ਲਾਈਨਿੰਗ ਹੈ, ਲਾਈਨਿੰਗ ਥੋੜ੍ਹੀ ਥੋੜ੍ਹਾ ਵਿੱਚ ਆਪਾਂ ਵੱਧ ਰੱਖੀ ਆ, ਘੁਮਾ ਕੇ ਇਸੇ ਤਰੀਕੇ ਨਾਲ ਤੁਸੀਂ ਸਾਰੀ, ਜੇ ਆਪਾਂ ਆਹ ਵਾਲੀ ਲਾਈਨਿੰਗ ਵਾਲੀ ਸਿਲਾਈ ਲਾਈ ਹੋਊਗੀ ਤੇ ਇਸ ਤਰ੍ਹਾਂ ਸੌਖਾ ਲੱਗ ਜਾਂਦੀ ਆ, ਮਤਲਬ ਜਿਹੜੀ ਬਾਂਹ ਵਾ ਕੋਈ ਆਪਾਂ ਨੂੰ ਮੁਸ਼ਕਲ ਨਹੀਂ ਆਉਂਦੀ। ਉੱਦਾਂ ਲਾਈਨਿੰਗ ਵੀ ਫੜਨੀ ਪੈਂਦੀ ਆ, ਥੱਲਿਓ ਕੱਪੜਾ ਵੀ ਫੜਾ। ਵੇਖੋ ਹੁਣ ਮੇਰਾ ਬਿਲਕੁਲ ਬਰਾਬਰ ਆਉਂਦਿਆ। ਮੈਂ ਇਸ ਤਰੀਕੇ ਦੇ ਨਾਲ ਸਾਰਾ, ਤੇ ਆਹ ਜਿਹੜਾ ਆਪਾਂ ਇੱਥੇ ਆ ਜਾਂਦੇ ਆ, ਆਹ ਵਾਲੀ ਜਿਹੜਾ ਆਪਣਾ ਮਾਰਜਨ ਹੁੰਦਾ ਸ਼ਰਟ ਦਾ, ਇਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ ਨੀਚੇ ਨੂੰ ਬੈਕ ਸਾਈਡ ਵੱਲ ਨੂੰ, ਤੇ ਆਹ ਵਾਲੀ ਬਾਂਹ ਵਾਲਾ ਜਿਹੜਾ ਵਾ ਇਹਨੂੰ ਵੀ ਇਸ ਤਰ੍ਹਾਂ ਫੋਲਡ ਕਰਕੇ ਬੈਕ ਵਾਲੀ ਸਾਈਡ ਨੂੰ ਕੱਢ ਲੈਣਾ ਆਪਾਂ। ਆਹ ਲਓ ਜੀ, ਇਸ 'ਤੇ ਜੇ ਆਪਾਂ ਉੱਤੋਂ ਉੱਪਰੋਂ ਸੈਂਟਰ 'ਚੋਂ ਬਾਂਹ ਜਿਹੜੀ ਆ ਉਹ ਲਾਉਣੀ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਇਹ ਆਪਾਂ ਨੂੰ ਹੈਗਾ ਵਾ ਕਿ ਜੇ ਮੰਨ ਲਓ ਹੁਣ ਆਪਾਂ ਇੱਥੇ ਤੱਕ ਆ ਗਏ ਹਾਂ, ਜਦੋਂ ਆਪਣਾ ਆਹ ਮਾਰਜਨ ਵਾਲੀ ਸਾਈਡ ਜਿਹੜੇ ਆਈ ਜਾਂ ਮੰਨ ਲਓ ਕਸ਼ ਜਿੱਦਾਂ ਆਪਾਂ ਕਹਿੰਦੇ ਉੱਥੇ ਆਪਾਂ ਆ ਗਏ ਹਾਂ, ਫਿਰ ਆਪਾਂ ਇੱਦਾਂ ਬਾਂਹ ਨੂੰ ਨਾਪ ਲੈਣਾ ਕਿ ਮੇਰੀ ਬਰਾਬਰ ਆਉਂਦੀ ਪਈ। ਜੇ ਨਹੀਂ ਬਰਾਬਰ ਆਉਂਦਾ ਫਿਰ ਤੁਸੀਂ ਜੇ ਘੱਟ ਵੱਧ ਆ ਤਾਂ ਇੱਥੋਂ ਇਹਨੂੰ ਕੱਢ ਕੇ ਤੇ ਥੋੜ੍ਹਾ ਜਿਹਾ ਕੋਪਾ ਟੰਕਾ ਜਿਹੜਾ ਉਹ ਲਾ ਸਕਦੇ ਜੇ ਕਿ ਜਿੰਨਾ ਤੁਹਾਡਾ ਬਾਂਹ ਨਿੱਕੀ ਵੱਡੀ ਹੁੰਦੀ ਪਈ। ਜੇ ਆਪਾਂ ਇੱਥੋਂ ਲਾਉਣੀ ਸ਼ੁਰੂ ਕਰਦੇ ਹਾਂ ਫਿਰ ਆਪਾਂ ਨੂੰ ਸਾਰੀ ਬਾਂਹ ਜਿਹੜੀ ਉਹ ਦੇੜਨੀ ਪੈਂਦੀ ਹੈ ਤੇ ਉਹ ਸਹੀ ਵੀ ਨਹੀਂ ਲੱਗਦੀ। ਇਸ ਤਰੀਕੇ ਨਾਲ ਤੁਸੀਂ ਬਾਂਹ ਲਾਓਗੇ ਤਾਂ ਤੁਹਾਡੀ ਬਿਲਕੁਲ ਵਧੀਆ ਬਾਂਹ ਲੱਗ ਕੇ ਤਿਆਰ ਹੋਊਗੀ।
ਆ ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਂਦੇ ਹਾਂ। ਆਹ ਵੇਖੋ ਕਿੰਨੀ ਵਧੀਆ ਆਪਣੀ ਬਾਂਹ ਜਿਹੜੀ ਆ ਉਹ ਲੱਗ ਗਈ ਹੈ। ਆਹ ਵੇਖੋ, ਕੋਈ ਇਹਦੇ ਵਿੱਚ ਆਪਣੇ ਉਹ ਨਹੀਂ ਹੈਗਾ ਹਨਾ, ਕੋਈ ਵਲ ਨਹੀਂ ਪਿਆ, ਕੋਈ ਕੁਛ ਨਹੀਂ ਆ। ਆਹ ਲਓ, ਠੀਕ ਆ। ਆਹ ਹੋ ਗਈ ਆਪਣੀ ਫਰੰਟ ਵਾਲੀ, ਆਹ ਹੋ ਗਈ ਆਪਣੀ ਬੈਕ ਵਾਲੀ। ਆਹ ਵੇਖੋ। ਲਓ ਜੀ, ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।